ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ। ਹਰਦਮ ਇਹੀ ਅਰਦਾਸ ਕਰੀਂਦੀ ਹੈ, ਸੱਚੇ ਪਾਤਸ਼ਾਹ ਸਾਰਿਆਂ ਦੇ ਸੁੱਖ ਦਾ ਦਿਨ ਚੜ੍ਹਾਈਂ, ਸੁੱਖ ਦੀ ਰਾਤ ਬਿਤਾਈਂ, ਸਭ ਦੇ ਹੱਸਦਿਆਂ ਦੇ ਚਿਹਰੇ ਦਿਖਾਈਂ ਮਾਲਕਾ, ਰੋਂਦਿਆਂ ਦਾ ਕਿਸੇ ਦਾ ਨਾ ਦਿਖਾਈਂ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਪਿਆਰੀ ਜਿਹੀ ਬਾਤ ਦਾ ਆਨੰਦ। ਇੱਕ ਰਾਜਾ ਸੀ, ਉਹਦੇ ਬਾਗ ਦੇ ਵਿੱਚ ਫਲ ਫੁੱਲ ਬੂਟੇ ਹੋਰ ਤਾਂ ਜਿਹੜੇ ਸੀਗੇ ਲੱਗੇ ਹੋਏ ਹੈਗੇ ਹੀ ਸੀ, ਉਹਦਾ ਇੱਕ ਸੋਨੇ ਦੇ ਸੇਬ ਲੱਗਦੇ ਸੀ ਇੱਕ ਦਰਖਤ ਨੂੰ, ਕਿਹਾ ਜਿਹਾ ਦਰਖਤ ਲੱਗਿਆ ਹੋਇਆ ਸੀ, ਉਹਨੂੰ ਸੋਨੇ ਦੇ ਸੇਬ ਲੱਗਦੇ ਸੀ। ਤਾਂ ਉਹ ਸੋਨੇ ਦੇ ਸੇਬ ਹੋਣ ਕਰਕੇ ਭਾਈ ਉਹਨੇ ਦਿਨ ਰਾਤ ਉਹ ਫੌਜ ਲਾ ਕੇ ਰੱਖੀ ਹੋਈ ਵੀ ਕੋਈ ਤੋੜ ਕੇ ਨਾ ਲੈ ਜੇ। ਤਾਂ ਪਹਿਰਿਆਂ ਦੇ ਹੇਠ, ਸਖਤ ਪਹਿਰੇ ਦੇ ਹੇਠ ਬੂਟਾ ਰੱਖਦਾ ਉਹ। ਤਾਂ ਸਵੇਰੇ ਜਦੋਂ ਮਾਲੀ ਉੱਠਦਾ ਤਾਂ ਉਹ ਸੇਬਾਂ ਨੂੰ ਗਿਣਦਾ ਵੀ ਹਾਂ ਰੋਜ਼ ਦੀ ਰੋਜ਼ ਵੀ ਪੂਰੇ ਨੇ, ਕੋਈ ਘਟਿਆ ਨਹੀਂ। ਤਾਂ ਇੱਕ ਦਿਨ ਕੀ ਹੁੰਦਾ, ਜਦੋਂ ਮਾਲੀ ਨੇ ਸਵੇਰੇ ਉੱਠ ਕੇ ਸੇਬ ਗਿਣੇ ਤਾਂ ਉਹ ਇੱਕ ਘਟ ਗਿਆ। ਮਾਲੀ ਨੇ ਦੱਸਿਆ ਜਾ ਕੇ ਰਾਜੇ ਨੂੰ, ਕਹਿੰਦਾ ਮਹਾਰਾਜ ਇੱਕ ਸੇਬ ਨਹੀਂ ਹੈਗਾ ਅੱਜ। ਉਹ ਕਹਿੰਦੇ ਵੀ ਕਿਵੇਂ ਜਾ ਸਕਦਾ, ਇੰਨੇ ਸਖਤ ਪਹਿਰੇ ਲੱਗੇ ਹੋਏ ਨੇ। ਤਾਂ ਰਾਜੇ ਦਾ ਵੱਡਾ ਮੁੰਡਾ ਕਹਿਣ ਲੱਗਿਆ ਵੀ ਪਿਤਾ ਜੀ ਅੱਜ ਮੈਂ ਰਾਤ ਨੂੰ ਜਾਗਦਾ, ਮੈਂ ਦੇਖਦਾ। ਰਾਤ ਨੂੰ ਭਾਈ ਉਹਨੇ ਪਹਿਰਾ ਦਿੱਤਾ, ਉਹ ਬਾਰਾਂ ਕੁ ਵਜੇ ਸੌਂ ਗਿਆ। ਬਾਰਾਂ ਵਜੇ ਤੋਂ ਬਾਅਦ ਸੇਬ ਟੁੱਟਦਾ ਸੀ, ਤੜਕੇ ਨੂੰ ਫੇਰ ਸੇਬ ਟੁੱਟਿਆ ਹੋਇਆ। ਮਾਲੀ ਕਹਿੰਦਾ ਜੀ ਸੇਬ ਤਾਂ ਅੱਜ ਵੀ ਵਗ ਗਿਆ ਇੱਕ। ਤਾਂ ਜਿਹੜਾ ਉਹਦਾ ਦੂਜਾ ਮੁੰਡਾ ਸੀ ਦੂਜੇ ਦਿਨ ਰਾਜੇ ਦਾ ਕਹਿਣ ਲੱਗਿਆ ਪਿਤਾ ਜੀ ਅੱਜ ਮੈਂ ਪੈਨਾ, ਮੈਂ ਜਮਾਂ ਹੀ ਨਹੀਂ ਸੌਂਦਾ। ਉਹ ਭਾਈ ਬਹਿ ਗਿਆ, ਬਾਰਾਂ ਕੁ ਵਜੇ ਤੋਂ ਬਾਅਦ ਉਹ ਵੀ ਸੌਂ ਗਿਆ, ਸੇਬ ਇੱਕ ਫੇਰ ਟੁੱਟ ਗਿਆ। ਹੁਣ ਜਿਹੜਾ ਤੀਜਾ ਮੁੰਡਾ ਸੀ ਰਾਜੇ ਦਾ, ਉਹਦੇ ਨਾਲ ਰਾਜੇ ਦੀ ਬਣਦੀ ਨਹੀਂ ਸੀ, ਛੋਟਾ ਮੁੰਡਾ ਸੀ ਜਿਹੜਾ ਤਿੰਨਾਂ 'ਚ। ਤਾਂ ਉਹ ਕਹਿਣ ਲੱਗਿਆ ਪਿਤਾ ਜੀ ਇਹਨਾਂ ਨੇ ਤਾਂ ਪਹਿਰਾ ਨਹੀਂ ਦਿੱਤਾ ਚੰਗਾ, ਅੱਜ ਮੈਂ ਦਿੰਨਾ। ਉਹ ਕਹਿੰਦਾ ਜਦੋਂ ਇਹ ਵੱਡਿਆਂ ਨੇ ਨਹੀਂ ਦਿੱਤਾ ਤੂੰ ਕੀ ਸੁਆਹ ਦੇਵੇਂਗਾ। ਉਹਨੂੰ ਉਹਦੇ ਤੇ ਭਰੋਸਾ ਨਹੀਂ ਸੀ, ਉਹ ਜਿੱਦ ਕਰਨ ਲੱਗਿਆ ਵੀ ਨਹੀਂ ਮੈਂ ਤਾਂ ਅੱਜ ਜਾਗਦਾ ਰਹੂੰਗਾ ਭਾਈ। ਉਹ ਰਾਜਾ ਮੰਨ ਗਿਆ, ਕਹਿੰਦਾ ਕਰਕੇ ਦੇਖ ਲੈ ਤੂੰ ਵੀ। ਤਾਂ ਉਹ ਤੀਰ ਕਮਾਨ ਲੈ ਕੇ ਬਹਿ ਗਿਆ ਹੱਥ 'ਚ, ਓਹਲੇ ਹੋ ਕੇ ਬੈਠ ਗਿਆ ਲੁੱਕ ਕੇ। ਤਾਂ ਰਾਤ ਨੂੰ ਬਾਰਾਂ ਵੱਜ ਗਏ। ਬਾਰਾਂ ਤੋਂ ਬਾਅਦ ਇੱਕ ਦੇਖਦਾ ਵੀ ਇੱਕ ਸੋਨੇ ਦੀ ਚਿੜੀ ਆ ਰਹੀ ਆ ਉੱਡੀ। ਆ ਕੇ ਉਹਨੇ ਇੱਕ ਸੇਬ ਤੋੜਿਆ। ਜਦੋਂ ਮੁੜਨ ਲੱਗੀ, ਮੁੰਡੇ ਨੇ ਤੀਰ ਛੱਡਤਾ। ਉਹ ਤੀਰ ਕਮਾਨ ਉਹਨੇ ਛੱਡਿਆ ਤਾਂ ਚਿੜੀ ਦੇ ਸੇਬ ਵੀ ਨਹੀਂ ਡਿੱਗਿਆ, ਚਿੜੀ ਵੀ ਨਹੀਂ ਡਿੱਗੀ, ਉਹਦਾ ਇੱਕ ਖੰਭ ਟੁੱਟ ਕੇ ਗਿਰ ਗਿਆ, ਚਿੜੀ ਉੱਡ ਗਈ ਲੈ ਕੇ ਸੇਬ। ਉਹਨੇ ਦਿਨ ਚੜ੍ਹਿਆ ਤਾਂ ਆਪਦੇ ਪਿਓ ਨੂੰ ਦਿਖਾਇਆ, ਰਾਜੇ ਨੂੰ, ਵੀ ਪਿਤਾ ਜੀ ਆਹ ਸੋਨੇ ਦੀ ਚਿੜੀ ਆਈ ਤੀ, ਉਹ ਤੋੜਦੀ ਹੈ ਸੇਬ।
ਉਹ ਕਹਿਣ ਲੱਗਿਆ ਰਾਜਾ, ਕਹਿੰਦਾ ਮੈਨੂੰ ਤਾਂ ਇਹ ਚਿੜੀ ਚਾਹੀਦੀ ਹੈ। ਤਾਂ ਵੱਡਾ ਮੁੰਡਾ ਕਹਿਣ ਲੱਗਿਆ ਵੀ ਮੈਂ ਜਾਨਾ। ਰਾਜੇ ਨੂੰ ਉਹਨਾਂ ਤੇ ਭਰੋਸਾ ਸੀ ਦੋਹਾਂ ਵੱਡਿਆਂ ਤੇ, ਕਹਿੰਦਾ ਵੀ ਜਾ। ਤਾਂ ਜਦੋਂ ਉਹ ਜਾਂਦਾ ਭਾਈ, ਜੰਗਲ 'ਚ ਲੰਘਿਆ ਤਾਂ ਉਹਨੂੰ ਇੱਕ ਲੂੰਬੜੀ ਮਿਲੀ। ਲੂੰਬੜੀ ਜਾਣੀ ਜਾਣ ਤੀ ਸਾਰਾ ਕੁਛ। ਇਹ ਲੂੰਬੜੀ ਫਿਰ ਅੰਤ 'ਚ ਜਾ ਕੇ ਪਤਾ ਲੱਗੂਗਾ ਵੀ ਉਹ ਲੂੰਬੜੀ ਕੌਣ ਸੀ। ਤਾਂ ਉਹ ਕਹਿਣ ਲੱਗੇ, ਲੂੰਬੜੀ ਕਹਿੰਦੀ ਤੂੰ ਸੋਨੇ ਦੀ ਚਿੜੀ ਦੇਖਣ ਜਾਂਦਾ? ਕਹਿੰਦਾ ਹਾਂ, ਤੈਨੂੰ ਕੀ ਪਤਾ? ਕਹਿੰਦੀ ਮੈਨੂੰ ਸਭ ਪਤਾ ਹੈ। ਕਹਿੰਦੀ ਹੁਣ ਤੂੰ ਐਂ ਕਰੀ, ਕਹਿੰਦੀ ਗਾਹਾਂ ਤੈਨੂੰ ਦੋ ਕਿਲੇ ਆਉਣਗੇ, ਵੀ ਇੱਕ ਕਿਲਾ ਤਾਂ ਬਹੁਤ ਪੁਰਾਣਾ ਜਿਹਾ ਲੱਗੂ ਤੈਨੂੰ ਦੇਖਣ ਨੂੰ, ਇੱਕ ਬਹੁਤ ਸਜਿਆ ਧਜਿਆ ਨਵਾਂ ਹੋਊਗਾ, ਸੋਨੇ ਦਾ ਕਿਲਾ ਹੋਊ। ਕਹਿੰਦੀ ਉਹਦੇ ਅੰਦਰ ਨਾ ਵੜੀ ਤੂੰ, ਰਾਤ ਦੂਜੀ 'ਚ ਗੁਜ਼ਾਰ ਲਈ। ਉਹ ਕਹਿੰਦਾ ਠੀਕ ਹੈ, ਕਹਿ ਕੇ ਉਹਨੇ ਉਹਦੇ ਤੀਰ ਮਾਰਿਆ ਲੂੰਬੜੀ ਦੇ, ਪਰ ਉਹ ਭੱਜ ਲਈ, ਚੁਸਤ ਤੀ ਉਹ, ਉਹਦੇ ਵੱਜਿਆ ਨਹੀਂ, ਬਚ ਗਈ। ਤਾਂ ਵਗ ਗਿਆ ਭਾਈ। ਗਿਆ ਜਦੋਂ ਸੱਚੀ ਗਾਹਾਂ ਦੋ ਮਹਿਲ ਆਹਮੋ ਸਾਹਮਣੇ। ਉਹ ਕਹਿਣ ਲੱਗਿਆ ਵੀ ਗੱਲ ਤਾਂ ਲੂੰਬੜੀ ਦੀ ਠੀਕ ਹੈ। ਤਾਂ ਪਰ ਉਹਨੇ ਮੰਨੀ ਹੈ ਨਾ, ਚਕਾਚੌਂਧ ਦੇਖ ਕੇ ਦੂਜੇ 'ਚ ਜਾ ਵੜਿਆ ਸਜੇ ਧਜੇ ਮਹਿਲ 'ਚ, ਮੁੜ ਕੇ ਉੱਥੋਂ ਨਿਕਲਿਆ ਨਹੀਂ। ਜਦੋਂ ਕਈ ਦਿਨ ਨਾ ਆਇਆ ਤਾਂ ਫਿਰ ਛੋਟਾ ਵਿਚਾਲਲਾ ਮੁੰਡਾ ਕਹਿਣ ਲੱਗਿਆ, ਪਿਤਾ ਜੀ ਉਹ ਤਾਂ ਆਇਆ ਨਹੀਂ, ਵੀ ਮੈਂ ਜਾਂਦਾ, ਨਾਲੇ ਉਹਨੂੰ ਦੇਖਦਾ ਨਾਲੇ ਮੈਂ ਚਿੜੀ ਦੇਖਦਾ। ਉਹ ਵੀ ਵਗ ਗਿਆ ਭਾਈ, ਉਹੀ ਹਾਲ ਉਹਦੇ ਨਾਲ ਹੋਇਆ। ਲੂੰਬੜੀ ਉਹਨੂੰ ਵੀ ਮਿਲੀ, ਉਹਨੇ ਵੀ ਕਿਹਾ ਵੀ ਉਹ ਕਿਲ੍ਹੇ 'ਚ ਨਾ ਜਾਈਂ, ਪਰ ਉਹਨੇ ਵੀ ਨਹੀਂ ਉਹਦੀ ਗੱਲ ਮੰਨੀ, ਉਹ ਵੀ ਉਹ ਕਿਲ੍ਹੇ 'ਚ ਜਾ ਕੇ ਫਸ ਗਿਆ। ਹੁਣ ਜਦੋਂ ਕਈ ਦਿਨ ਲੰਘ ਗਏ ਤਾਂ ਤੀਜਾ ਮੁੰਡਾ ਕਹਿੰਦਾ ਪਿਤਾ ਜੀ ਤੁਸੀਂ ਮੈਨੂੰ ਤੋਰੋ। ਉਹ ਕਹਿੰਦਾ ਜਾ ਦੇਖ ਲੈ ਤੂੰ ਵੀ ਜਾ ਕੇ, ਕਿਉਂਕਿ ਉਹਨੂੰ ਉਹਦੇ ਤੇ ਭਰੋਸਾ ਤਾਂ ਹੈ ਨਹੀਂ ਸੀ। ਉਹ ਮੁੰਡਾ ਜਦੋਂ ਗਿਆ ਤਾਂ ਉਹਨੂੰ ਲੂੰਬੜੀ ਮਿਲੀ। ਉਹ ਕਹਿਣ ਲੱਗੀ ਵੀ ਤੂੰ ਨੌਜਵਾਨ ਰਾਜਕੁਮਾਰ, ਕਹਿੰਦੀ ਮੈਨੂੰ ਪਤਾ ਵੀ ਤੇਰੇ ਪਹਿਲਾਂ ਤੇਰੇ ਭਾਈ ਮੁੜੇ ਨਹੀਂ ਨਾ। ਉਹ ਕਹਿੰਦਾ ਤੈਨੂੰ ਕੀ ਪਤਾ? ਕਹਿੰਦੀ ਉਹ ਮੇਰਾ ਆਖਾ ਨਹੀਂ ਮੰਨੇ, ਮੈਂ ਉਹਨਾਂ ਨੂੰ ਕਿਹਾ ਸੀ। ਕਹਿੰਦੀ ਹੁਣ ਤੂੰ ਜੇ ਤੈਂ ਸੋਨੇ ਦੀ ਚਿੜੀ ਲੈਣੀ ਹੈ ਤਾਂ ਤੂੰ ਮੇਰੇ ਕਹੇ ਅਨੁਸਾਰ ਚੱਲ। ਉਹ ਕਹਿੰਦਾ ਕੀ? ਕਹਿੰਦੀ ਤੂੰ ਮੇਰੀ ਪੂੰਛ ਫੜ। ਜਦੋਂ ਉਹਨੇ ਹੱਥ ਲਾਇਆ ਉਹਦੀ ਪੂੰਛ ਬਹੁਤ ਲੰਬੀ ਹੋ ਗਈ ਭਾਈ, ਉਹ ਤਾਂ ਉੱਤੇ ਬਹਿ ਗਿਆ। ਬੈਠ ਕੇ ਉਹ ਜਦੋਂ ਉਹ ਤਾਂ ਉਹਨੂੰ ਜਿਹੜਾ ਰਸਤਾ ਕੱਟਣਾ ਸੀ ਉਹ ਤਾਂ ਦੋ ਮਿੰਟਾਂ 'ਚ ਲੈ ਗਈ ਉਹਨੂੰ ਕਿਲੇ ਲਵੇ। ਉਹਨੂੰ ਕਹਿੰਦੀ ਹੁਣ ਆਹ ਦੋ ਕਿਲੇ ਦੇਖ ਲੈ, ਕਹਿੰਦੀ ਆਹ ਚਕਾਚੌਂਧ ਵਾਲਾ ਉਹ ਢਿਹਾ ਜਿਹਾ ਪੁਰਾਣਾ। ਕਹਿੰਦੀ ਤੈਂ ਪੁਰਾਣੇ ਕਿਲੇ 'ਚ ਰਾਤ ਕੱਟਣੀ ਹੈ, ਜੇ ਇੱਥੇ ਰਾਤ ਕੱਟੇਗਾ ਤੇਰੇ ਭਾਈ ਵੀ ਇੱਥੇ ਫਸੇ ਹੋਏ ਨੇ। ਭਾਈ ਉਹਨੇ ਉਹਦੀ ਗੱਲ ਮੰਨ ਲਈ ਤੇ ਉਹਨੇ ਰਾਤ ਕੱਟੀ। ਜਦੋਂ ਸਵੇਰ ਨੂੰ ਉੱਥੋਂ ਚੱਲਣ ਲੱਗਿਆ, ਜਦੋਂ ਆਇਆ ਬਾਹਰ ਬਾਹਰ, ਉਹੀ ਲੂੰਬੜੀ ਫੇਰ ਮਿਲ ਗਈ ਉਹਨੂੰ। ਲੂੰਬੜੀ ਕਹਿਣ ਲੱਗੀ ਸ਼ਾਬਾਸ਼ ਤੇਰੇ ਵੀ ਤੈਂ ਮੇਰੀ ਗੱਲ ਮੰਨ ਲਈ, ਹੁਣ ਮੈਂ ਤੇਰੀ ਪੂਰੀ ਮਦਦ ਕਰੂੰਗੀ। ਉਹ ਕਹਿਣ ਲੱਗਿਆ ਵੀ ਹੁਣ ਕੀ ਕਰਾਂ? ਉਹ ਕਹਿੰਦੀ ਹੁਣ ਤੂੰ ਇੱਥੋਂ ਜਾ, ਕਿਲ੍ਹਾ ਆਊਗਾ, ਉਹਦੇ ਕਹਿੰਦੀ ਪਹਿਰੇਦਾਰ ਸਭ ਸੁੱਤੇ ਪਏ ਹੋਣਗੇ, ਤੈਨੂੰ ਮੈਂ ਲੈ ਕੇ ਚੱਲਦੀ ਹਾਂ, ਕਿਲ੍ਹੇ ਦੇ ਬਾਹਰ ਲਾ ਦੂੰ, ਮੇਰੀ ਪੂੰਛ 'ਤੇ ਚੜ੍ਹ।
ਗਿਆ ਜਦੋਂ, ਉਹਨੂੰ ਕਹਿੰਦੀ ਵੀ ਤੂੰ ਹੁਣ ਇਹ ਡਰੀ ਨਾ, ਝਿਜਕੀ ਨਾ, ਸਭ ਸੁੱਤੇ ਪਏ ਹੋਣਗੇ ਪਹਿਰੇਦਾਰ ਵੀ, ਤੂੰ ਸਿੱਧਾ ਜਾਈਂ ਅੰਦਰ। ਕਹਿੰਦੀ ਸੋਨੇ ਦਾ ਦੀ ਚਿੜੀ ਹੈ ਨਾ ਜਿਹੜੀ, ਉਹ ਕਹਿੰਦੀ ਇੱਕ ਟੁੱਟੇ ਜੇ ਪੁਰਾਣੇ ਜੇ ਪਿੰਜਰੇ 'ਚ ਹੈ, ਕਹਿੰਦੀ ਲੱਕੜ ਦਾ ਪਿੰਜਰਾ ਉਹਦੇ ਵਿੱਚ ਹੈ। ਕੋਲੇ ਕਹਿੰਦੀ ਇੱਕ ਸਿਉਨੇ ਦਾ ਪਿੰਜਰਾ ਬਹੁਤ ਦਿਲ ਖਿੱਚਵਾਂ ਪਿਆ ਹੋਊਗਾ, ਸ਼ੀਸ਼ੇ ਹੀਰੇ ਲੱਗੇ ਹੋਣਗੇ ਉਹਨੂੰ। ਕਹਿੰਦੀ ਉਹਦਾ ਲਾਲਚ ਨਾ ਕਰੀ। ਉਹ ਕਹਿੰਦਾ ਚੰਗਾ। ਕਹਿੰਦੀ ਚੱਕ ਕੇ ਮੁੜਿਆ ਉਹ ਭਾਈ। ਜਦੋਂ ਗਿਆ, ਉਹਨੇ ਦੇਖਿਆ ਗਾਹਾਂ ਉਹੀ ਚਿੜੀ ਤਾਂ ਚੱਕ ਲਈ ਸਿਉਨੇ ਦੀ ਪਿੰਜਰੇ 'ਚ। ਉਹਨੇ ਦੇਖਿਆ ਵੀ ਪਿੰਜਰਾ ਤਾਂ ਟੁੱਟਿਆ ਫੁੱਟਿਆ ਜਿਹਾ, ਚਿੜੀ ਇਹ 'ਚ ਕਿੱਥੇ ਚੰਗੀ ਲੱਗਦੀ ਆ ਚਿੜੀ, ਤਾਂ ਆਹ ਪਿੰਜਰਾ ਬਣਿਆ ਇੰਨੀ ਸੋਹਣੀ ਚਿੜੀ ਲਈ ਤਾਂ। ਭਾਈ ਉਹਨੇ ਜਦੋਂ ਚਿੜੀ ਕੱਢ ਕੇ ਉਹ ਪਿੰਜਰੇ 'ਚ ਪਾ ਲਈ ਸਿਉਨੇ ਦੇ 'ਚ, ਚਿੜੀ ਨੇ ਤਾਂ ਰੌਲਾ ਪਾਤਾ। ਪਹਿਰੇਦਾਰ ਉੱਠ ਖੜੇ, ਹੱਥ ਕੜੀਆਂ ਲਾ ਲੀਆਂ, ਰਾਜੇ ਕੋਲ ਲੈ ਗਏ ਮੁੰਡੇ ਨੂੰ। ਰਾਜਾ ਕਹਿਣ ਲੱਗਿਆ ਵੀ ਕੌਣ ਹੈ ਤੂੰ? ਕਹਿੰਦਾ ਮੈਂ ਫਲਾਣੇ ਰਾਜੇ ਦਾ ਮੁੰਡਾ, ਤੁਹਾਡੀ ਚਿੜੀ ਸਾਡੇ ਸੇਬ ਤੋੜਦੀ ਹੈ, ਮੈਂ ਇਹਨੂੰ ਲੈਣ ਆਇਆ। ਉਹ ਕਹਿਣ ਲੱਗਿਆ ਚਿੜੀ ਤਾਂ ਮੈਂ ਤੈਨੂੰ ਦੇ ਦੂੰ, ਮੈਨੂੰ ਕਿਸੇ ਉਹਨੇ ਦਾ ਘੋੜਾ ਲਿਆ ਕੇ ਦੇ ਪਹਿਲਾਂ। ਉਹ ਭਾਈ ਉੱਥੋਂ ਤਾਂ ਬਾਹਰ ਨਿਕਲਿਆ ਆ। ਆਇਆ ਜਦੋਂ, ਹੁਣ ਸੋਚਦਾ ਵੀ ਮੈਂ ਸੋਨੇ ਦਾ ਘੋੜਾ ਕਿੱਥੋਂ ਲੈ ਕੇ ਆਵਾਂ, ਤਾਂ ਡਰਦਾ ਉੱਥੋਂ ਅੰਦਰੋਂ ਨਿਕਲਿਆ ਆ। ਤਾਂ ਭਾਈ ਉਹ ਫੇਰ ਮਿਲ ਗਈ ਲੂੰਬੜੀ। ਕਹਿੰਦੀ ਹੁਣ ਤੈਨੂੰ ਘੋੜਾ ਲੈਣ ਤੋਰਤਾ। ਕਹਿੰਦਾ ਤੂੰ ਬੜੀ ਜਾਣੀ ਜਾਣ ਹੈ। ਕਹਿੰਦੀ ਤੂੰ ਬੈਠ ਮੇਰੇ ਪੂੰਛ ਤੇ ਬੈਠ। ਲਿਜਾ ਕੇ ਉਹਨੂੰ ਫੇਰ ਕਿਲੇ ਦੇ ਮੂਹਰੇ ਛੱਡਤਾ। ਕਹਿੰਦੀ ਹੁਣ ਆਹ ਕਿਲੇ ਦੇ ਵਿੱਚ ਸਿਉਨੇ ਦਾ ਘੋੜਾ ਹੈ, ਕਹਿੰਦੀ ਉੱਥੇ ਧਿਆਨ ਦੇਈਂ। ਕਹਿੰਦੀ ਮੈਂ ਤੇਰੀ ਲਾਸਟ ਵਾਰੀ ਮਦਦ ਕਰੂੰ, ਜੇ ਤਾਂ ਇੱਥੇ ਗਲਤੀ ਖਾ ਲਈ ਮੈਂ ਤੇਰੀ ਮਦਦ ਨਹੀਂ ਕਰਦੀ ਫਿਰ। ਕਹਿੰਦੀ ਉੱਥੇ ਸਿਉਨੇ ਦਾ ਘੋੜਾ ਹੈ, ਕਹਿੰਦੀ ਜਦੋਂ ਉੱਥੇ ਇੱਕ ਤਾਂ ਬਹੁਤ ਸੋਹਣੀ ਸਿਉਨੇ ਦੀ ਕਾਠੀ ਬਣੀ ਹੋਊ ਉੱਤੇ ਪਾਉਣ ਨੂੰ, ਇੱਕ ਕਹਿੰਦੀ ਚਮੜੇ ਦੀ ਬਣੀ ਹੋਊ, ਕਹਿੰਦੀ ਤਾਂ ਚਮੜੇ ਦੀ ਚੱਕਣੀ ਹੈ, ਸਿਉਨੇ ਦੀ ਨਹੀਂ ਚੱਕਣੀ, ਗਲਤੀ ਨਾ ਕਰੀ। ਉਹ ਕਹਿੰਦਾ ਠੀਕ ਹੈ। ਵਗ ਗਿਆ ਅੰਦਰ ਭਾਈ। ਉਹੀ ਗੱਲ, ਉਹਨੇ ਤਾਂ ਫੇਰ ਦੇਖਿਆ ਵੀ ਆਹ ਸੜੀ ਜੀ ਟੁੱਟੀ ਭੱਜੀ ਸਿਉਨੇ ਦਾ ਇੰਨਾ ਸੋਹਣਾ ਘੋੜਾ ਵੀ ਇਹ ਲੈਦਰ ਦੀ, ਉਹਦੇ ਤੇ ਚਮੜੇ ਦੀ ਕਾਠੀ ਕੀ ਚੰਗੀ ਲੱਗੂ। ਉਹਨੇ ਤਾਂ ਸਿਉਨੇ ਨੂੰ ਦੀ ਨੂੰ ਹੱਥ ਪਾ ਲਿਆ। ਸਿਉਨੇ ਦੀ ਜਦੋਂ ਧਰੀ ਘੋੜੇ ਤੇ, ਘੋੜੇ ਨੇ ਵੀ ਰੌਲਾ ਪਾਤਾ। ਫੇਰ ਸਿਪਾਹੀ ਉੱਠੇ, ਉੱਠ ਕੇ ਉਹਨਾਂ ਨੇ ਫੇਰ ਹੱਥ ਕੜੀਆਂ ਲਾ ਕੇ ਲੈ ਗਏ ਉਹਨੂੰ ਰਾਜੇ ਕੋਲ। ਰਾਜੇ ਨੇ ਫੇਰ ਉਹਨੂੰ ਕਿਹਾ ਕੌਣ ਹੈ ਤੂੰ? ਮੈਂ ਜੀ ਫਲਾਣੇ ਰਾਜੇ ਦਾ ਮੁੰਡਾ, ਮੈਂ ਚਿੜੀ ਫੜਨ ਆਇਆ ਤੀ, ਸਾਡੇ ਸੇਬ ਤੋੜਦੀ ਤੇ ਉਹਨੇ ਮੈਥੋਂ ਸਿਉਨੇ ਦਾ ਘੋੜਾ ਮੰਗਾ ਲਿਆ ਰਾਜੇ ਨੇ। ਉਹ ਕਹਿਣ ਲੱਗਾ ਅੱਛਾ, ਘੋੜਾ ਤਾਂ ਮੈਂ ਤੈਨੂੰ ਦੇ ਦੂੰ। ਕਹਿੰਦਾ ਇੱਕ ਪਹਾੜਾਂ ਦੇ ਵਿੱਚ ਰਾਜਕੁਮਾਰੀ ਹੈ ਬਹੁਤ ਸੁੰਦਰ, ਉੱਥੇ ਕਿਲ੍ਹਾ ਹੈ, ਤੂੰ ਮੈਨੂੰ ਰਾਜਕੁਮਾਰੀ ਲਿਆ ਦੇ, ਮੈਂ ਉਹਦੇ ਨਾਲ ਵਿਆਹ ਕਰਨਾ, ਫਿਰ ਮੈਂ ਤੂੰ ਇੱਥੋਂ ਮੇਰੇ ਤੋਂ ਘੋੜਾ ਲੈ ਜੀ। ਭਾਈ ਉੱਥੋਂ ਤਾਂ ਜਾਨ ਬਚਾ ਕੇ ਨਿਕਲਿਆ ਆ ਬਾਹਰ। ਫੇਰ ਲੂੰਬੜੀ ਆ ਗਈ। ਉਹਨੂੰ ਕਹਿੰਦੀ ਜੀ ਤਾਂ ਨਹੀਂ ਕਰਦਾ ਮੇਰਾ ਹੁਣ ਤੇਰੀ ਮਦਦ ਕਰਨ ਨੂੰ। ਕਹਿੰਦੀ ਜਿਹੜੇ ਕੁਛ ਮੈਂ ਤੈਨੂੰ ਕਹਿੰਦੀ ਹਾਂ ਤੂੰ ਕਰਦਾ ਤਾਂ ਹੈ ਨਹੀਂ, ਤੂੰ ਤਾਂ ਉਲਟ ਕੰਮ ਕਰਦਾ।
ਤੇ ਉਹ ਕਹਿਣ ਲੱਗਿਆ, ਨਹੀਂ, ਮੈਂ ਹੁਣ ਤੇਰੇ ਕਹਿਣੇ 'ਚ ਮੰਨੂ, ਤੂੰ ਮੇਰੀ ਇੱਕ ਵਾਰੀ ਹੋਰ ਮਦਦ ਕਰ ਦੇ। ਉਹ ਕਹਿੰਦੀ, ਚੱਲ ਮੈਨੂੰ ਵੀ ਤੇਰੇ ਨਾਲ ਲਗਾਓ ਜਿਹਾ ਹੋਇਆ ਹੋਇਆ ਕੋਈ ਵੀ, ਕੋਈ ਨਾ, ਤੇਰੀ ਹੈਲਪ ਮੈਂ ਕਰਦੀ ਹਾਂ, ਤੂੰ ਜਾ ਬੈਠ। ਕਹਿੰਦੀ ਪੂੰਛ ਨੂੰ ਫੜ, ਕਹਿੰਦੀ ਤੈਨੂੰ ਲਾਹਾਂ ਜਾ ਕੇ ਮਹਿਲ ਮੂਹਰੇ। ਲੈ ਗਈ ਭਾਈ, ਦੋ ਮਿੰਟ 'ਚ ਰਾਹ ਕੱਟਿਆ ਗਿਆ, ਜਾ ਕੇ ਉਹਨੂੰ ਮਹਿਲਾਂ ਦੇ ਮੂਹਰੇ ਲਾਹ ਤਾ। ਉਹਨੂੰ ਕਹਿਣ ਲੱਗੀ, ਉਹ ਰਾਜੇ ਦਾ ਮਹਿਲ ਹੈ, ਉਹਦੀ ਰਾਜਕੁਮਾਰੀ ਹੈ ਬਹੁਤ ਸੁੰਦਰ, ਵੀ ਆਹ ਇੱਕ ਦਰਖਤ ਹੈ ਮੋਟਾ ਜਿਹਾ ਭਾਰਾ ਜਿਹਾ, ਇਹਦੇ ਓਹਲੇ ਖੜਾ ਰਹਿ। ਉਹ ਕੁੜੀ ਸਵੇਰੇ ਆਹ ਤਲਾਬ 'ਚ ਨਹਾਉਣ ਆਊਗੀ ਰਾਜਕੁਮਾਰੀ, ਉੱਥੇ ਉਹਦੀ ਬਾਂਹ ਫੜ ਲਈ। ਉਹ ਤੈਨੂੰ ਕਹੂਗੀ ਵੀ ਤੇਰੇ ਨਾਲ ਜਾਣ ਨੂੰ ਤਿਆਰ ਹੋ ਜੂ, ਪਰ ਉਹ ਤੈਨੂੰ ਕਹੂਗੀ ਵੀ ਮੈਂ ਆਪਦੇ ਮਾਂ ਪਿਓ ਨੂੰ ਤਾਂ ਮਿਲ ਆਵਾਂ, ਦੱਸ ਆਵਾਂ। ਕਹਿੰਦੀ ਤੂੰ ਉਹਨੂੰ ਅੰਦਰ ਨਾ ਜਾਣ ਦੇਈਂ ਮੁੜ ਕੇ। ਉਹ ਕਹਿੰਦਾ ਠੀਕ ਹੈ। ਕਹਿੰਦੀ ਬਸ ਉਹਨੂੰ ਲੈ ਕੇ ਆ ਜੀਂ। ਤਾਂ ਗਾਹਾਂ ਕਹਿੰਦੀ ਮੈਂ ਜਾਣਾ, ਮੇਰਾ ਕੰਮ ਜਾਣੇ, ਵੀ ਮੈਂ ਪੂੰਛ ਤੇ ਬਿਠਾ ਕੇ ਤੁਹਾਨੂੰ ਲੈ ਜੂੰਗੀ। ਉਹ ਕਹਿੰਦਾ ਚੰਗਾ। ਭਾਈ ਜਦੋਂ ਸਵੇਰ ਨੂੰ ਆਈ ਰਾਜਕੁਮਾਰੀ ਤਾਂ ਉਹਨੇ ਤਾਂ ਮੁੰਡੇ ਨੇ ਜਾ ਕੇ ਬਾਂਹ ਫੜ ਲਈ। ਬਾਂਹ ਫੜ ਕੇ ਉਹਨੂੰ ਕਹਿਣ ਲੱਗੀ ਵੀ ਤੂੰ ਕੌਣ ਹੈ? ਕਹਿੰਦਾ ਮੈਂ ਰਾਜੇ ਦਾ ਮੁੰਡਾ ਰਾਜਕੁਮਾਰ। ਭਾਈ ਉਹ ਵੀ ਬੜੀ ਖੁਸ਼ ਹੋਈ, ਇੰਨਾ ਸੋਹਣਾ ਸੁਨੱਖਾ ਮੁੰਡਾ, ਉਹ ਵੀ ਰਾਜੇ ਦਾ। ਉਹ ਕਹਿੰਦੀ ਵੀ ਮੈਂ ਤੇਰੇ ਨਾਲ ਜਾਣ ਨੂੰ ਤਾਂ ਤਿਆਰ ਹਾਂ, ਪਰ ਮੈਨੂੰ ਮੇਰੇ ਮਾਂ ਪਿਓ ਨੂੰ ਦੱਸ ਆਉਣ ਦੇ ਅੰਦਰ। ਉਹ ਕਹਿੰਦਾ ਨਾ, ਮੈਂ ਤਾਂ ਨਹੀਂ ਤੈਨੂੰ ਅੰਦਰ ਜਾਣ ਦਿੰਦਾ। ਭਾਈ ਕੁੜੀ ਲੱਗੀ ਰੋਣ। ਜਦੋਂ ਰੋਣ ਲੱਗੀ ਉਹਨੂੰ ਤਰਸ ਆ ਗਿਆ, ਕਹਿੰਦਾ ਇੰਨੀ ਸੋਹਣੀ ਰਾਜਕੁਮਾਰੀ, ਕਹਿੰਦਾ ਤੂੰ ਰੋਂਦੀ ਚੰਗੀ ਨਹੀਂ ਲੱਗਦੀ, ਵੀ ਜਾ ਦੱਸ ਆ ਆਪਦੇ ਮਾਂ-ਬਾਪ ਨੂੰ। ਫੇਰ ਗਲਤੀ ਖਾ ਲਈ ਭਾਈ, ਉਹ ਅੰਦਰ ਵਗ ਗਈ, ਉਹ ਤਾਂ ਮੁੜ ਕੇ ਆਈ ਨਹੀਂ। ਤਾਂ ਹੁਣ ਲੂੰਬੜੀ ਆ ਗਈ। ਲੂੰਬੜੀ ਕਹਿੰਦੀ ਵੀ ਹੁਣ ਤੂੰ ਜੋ ਮਰਜ਼ੀ ਕਰ, ਮੈਂ ਤਾਂ ਚੱਲੀ, ਮੈਂ ਹੁਣ ਤੇਰੀ ਮਦਦ ਨਹੀਂ ਕਰਦੀ, ਤੂੰ ਤਾਂ ਆਖੇ ਨਹੀਂ ਲੱਗਦਾ। ਭਾਈ ਉਹ ਵੀ ਉਹਦੇ ਪੈਰ ਪੂਰ ਜਿਹੇ ਫੜ ਲੈਂਦਾ, ਕਹਿੰਦਾ ਨਾ ਨਾ ਐ ਨਾ ਕਰ, ਵੀ ਜਿੱਥੇ ਮੈਨੂੰ ਇੱਥੇ ਤੱਕ ਪਹੁੰਚਾਇਆ, ਇੱਕ ਅੱਧੀ ਵਾਰ ਹੋਰ ਹੈ, ਵੀ ਮੇਰੇ ਤੋਂ ਗਲਤੀ ਹੋ ਜਾਂਦੀ ਹੈ, ਕੋਈ ਨਾ, ਮੇਰਾ ਕਰ ਤੂੰ ਭਲਾ, ਤੇਰੇ ਬਿਨਾਂ ਕਹਿੰਦਾ ਮੇਰਾ ਕੰਮ ਹੀ ਨਹੀਂ ਹੋਣਾ। ਉਹ ਕਹਿੰਦੀ ਉਹ ਤਾਂ ਮੈਨੂੰ ਵੀ ਪਤਾ ਤੇਰਾ ਹੁੰਦਾ ਹੀ ਨਹੀਂ ਕੰਮ ਮੇਰੇ ਬਿਨਾਂ, ਤੂੰ ਇਕੱਲਾ ਕਰ ਹੀ ਨਹੀਂ ਸਕਦਾ। ਹਲੇ ਤਾਂ ਕਹਿੰਦੀ ਕਈ ਅੜਚਣਾਂ ਨੇ। ਉਹ ਕਹਿੰਦਾ ਚੱਲ ਦੱਸ ਹੁਣ ਕੀ ਕਰਾਂ। ਉਹਨੂੰ ਕਹਿਣ ਲੱਗੀ ਵੀ ਤੂੰ ਇਹਨੂੰ ਐਂ ਕਰ ਹੁਣ ਵੀ ਇਹ ਜਦੋਂ ਤੂੰ ਅੰਦਰ ਜਾਵੇਂਗਾ ਤੈਨੂੰ ਅੰਦਰ ਜਾਣਾ ਪਊਗਾ। ਕਹਿੰਦੀ ਹੁਣ। ਕਹਿੰਦਾ ਅੱਛਾ। ਕਹਿੰਦੀ ਤੂੰ ਐਂ ਕਹਿ ਜਾ ਕੇ ਰਾਜੇ ਨੂੰ ਵੀ ਮੈਨੂੰ ਕੋਈ ਨੌਕਰੀ ਦੇ ਦਿਓ। ਕਹਿੰਦਾ ਕਹਿੰਦਾ ਇਹ ਤਾਂ ਨਹੀਂ ਗੱਲ ਮੈਂ ਕਹਿੰਦਾ। ਕਹਿੰਦਾ ਉਹਦਾ ਕੀ ਆਂਦਾ, ਮੈਨੂੰ ਉੱਥੇ ਲਾ ਲੂਗਾ ਫਿਰ ਕਾਸੇ ਤੇ ਪਹਿਰੇ ਤੇ। ਉਹ ਕਹਿੰਦੀ ਤੂੰ ਕਹਿ ਕੇ ਤਾਂ ਦੇਖ। ਉਹ ਮੰਨਿਆ ਨਹੀਂ। ਉਹ ਕਹਿੰਦੀ ਤੂੰ ਫੇਰ ਨਹੀਂ ਗੱਲ ਮੰਨਦਾ। ਕਹਿੰਦੀ ਜਾ ਉਹਨੂੰ ਸਿੱਧਾ ਜਾ ਕੇ ਕਹਿ ਦੇ ਵੀ ਮੈਂ ਤਾਂ ਇਹਦੇ ਨਾਲ ਵਿਆਹ ਕਰਾਉਣਾ।
ਉਹ ਕਹਿੰਦਾ, ਹਾਂ, ਇਹ ਕਹਿ ਦੂੰ। ਕਹਿੰਦਾ, ਮੈਂ ਤਾਂ ਰਾਜਕੁਮਾਰੀ ਨਾਲ ਵਿਆਹ ਕਰਾਉਣਾ, ਮੈਂ ਫਲਾਣਾ ਰਾਜਾ ਦਾ ਮੁੰਡਾ। ਭਾਈ ਉਹ ਰਾਜਾ ਕਹਿਣ ਲੱਗਿਆ ਵੀ ਠੀਕ ਹੈ, ਮੈਂ ਆਪਦੀ ਕੁੜੀ ਦਾ ਵਿਆਹ ਤੇਰੇ ਨਾਲ ਕਰ ਦੂੰ, ਪਰ ਮੇਰੇ ਮਹਿਲਾਂ ਦੇ ਸਾਹਮਣੇ ਜਿਹੜਾ ਪਹਾੜ ਹੈ ਨਾ, ਉਹ ਮੇਰੇ ਮਹਿਲਾਂ ਦੀ ਸ਼ਾਨ ਗਵਾਉਂਦਾ, ਮੇਰਾ ਦੀਂਹਦਾ ਨਹੀਂ ਮਹਿਲ ਕਿੱਧਰੋਂ ਉੱਧਰੋਂ, ਵੀ ਉਹ ਪਹਾੜ ਮੈਂ ਤੈਨੂੰ ਅੱਠ ਦਿਨ ਦੀ ਮੋਹਲਤ ਦਿੰਦਾ, ਉਹ ਪਹਾੜ ਪੱਟ ਦੇ ਸਾਰਾ, ਆਹ ਫੜ ਸੱਬਲ। ਉਹਨੂੰ ਸੱਬਲ ਦੇਤੀ। ਭਾਈ ਉਹ ਅੰਦਰੋਂ ਤਾਂ ਨਿਕਲ ਆਇਆ, ਆ ਕੇ ਜਦੋਂ ਲੱਗਿਆ ਪੱਟਣ ਪਹਾੜ, ਉਹਨੇ ਤਾਂ ਸੱਤ ਦਿਨਾਂ ਦੇ ਵਿੱਚ ਇੱਕ ਖੂੰਜਾ ਜਿਹਾ ਹੀ ਪੱਟਿਆ ਗਿਆ, ਉਹ ਤਾਂ ਹਾਰ ਹੰਭ ਗਿਆ। ਤਾਂ ਫੇਰ ਆ ਗਈ ਲੂੰਬੜੀ, ਕਹਿੰਦੀ ਕਿਉਂ? ਕਹਿੰਦੀ ਆਖੇ ਤਾਂ ਤੂੰ ਫੇਰ ਵੀ ਨਹੀਂ ਲੱਗਿਆ ਮੇਰੇ। ਉਹ ਕਹਿੰਦਾ ਇੱਕ ਵਾਰੀ ਕਰ ਦੇ ਹੁਣ। ਭਾਈ ਉਹਨੂੰ ਵੀ ਤਰਸ ਆਇਆ ਹੋਇਆ, ਉਹ ਕਹਿ ਰਹੀ ਸੀ ਮੈਨੂੰ ਤੇਰੇ ਨਾਲ ਲਗਾਓ ਹੈ ਕੋਈ। ਤਾਂ ਉਹਨੇ ਕੀ ਕਰਿਆ, ਉਹਨੂੰ ਕਹਿੰਦੀ ਚੰਗਾ ਤੂੰ ਐਂ ਕਰ, ਹੁਣ ਤੇਰਾ ਇੱਕੋ ਹੀ ਦਿਨ ਰਹਿ ਗਿਆ, ਸੱਤ ਤਾਂ ਤੈਂ ਲੰਘਾ ਲਏ, ਅੱਠਵਾਂ ਦਿਨ ਹੈ, ਮੈਨੂੰ ਫੜਾ ਤੂੰ ਸੱਬਲ, ਤੂੰ ਪੈ ਜਾ ਜਾ ਕੇ ਇੱਥੇ ਆਰਾਮ ਕਰ ਛਾਵੇਂ ਦਰਖਤਾਂ ਦੇ। ਭਾਈ ਉਹ ਤਾਂ ਸੌਂ ਗਿਆ, ਉਹਨੂੰ ਤਾਂ ਨੀਂਦ ਆ ਗਈ, ਥੱਕਿਆ ਤਾਂ ਪਿਆ ਸੀ ਵਿਚਾਰਾ। ਤਾਂ ਜਦੋਂ ਤੜਕੇ ਨੂੰ ਉੱਠਿਆ, ਅੱਠਵਾਂ ਦਿਨ ਸੀ, ਉੱਥੇ ਤਾਂ ਕੋਈ ਪਹਾੜ ਨਾ, ਉਹਨੇ ਤਾਂ ਪਤਾ ਨਹੀਂ ਕੀ ਜਾਦੂ ਲਾਇਆ, ਲੂੰਬੜੀ ਨੇ ਤਾਂ ਸਾਰਾ ਸਾਫ਼ ਕਰਤਾ ਥਾਂ ਕਰਿਆ ਹੋਇਆ। ਤਾਂ ਉਹ ਕਹਿੰਦੀ ਦੇਖ ਜਾ ਕੇ ਕਹਿ ਦੇ ਉਹਨੂੰ। ਜਦੋਂ ਭਾਈ ਉਹ ਅੰਦਰ ਗਿਆ, ਰਾਜੇ ਨੂੰ ਕਹਿਣ ਲੱਗਿਆ ਵੀ ਦੇਖੋ ਜੀ ਆ ਕੇ ਬਾਹਰੇ। ਰਾਜਾ ਬੜਾ ਖੁਸ਼ ਹੋਇਆ ਵੀ ਹਾਂ, ਹੁਣ ਮੇਰੇ ਮਹਿਲ ਦਾ ਨਜ਼ਾਰਾ ਹਰੇਕ ਨੂੰ ਦਿਸੂਗਾ, ਅੱਗੇ ਇਹਨੇ ਢਕਿਆ ਹੋਇਆ ਸੀ ਮਹਿਲ। ਉਹਨੂੰ ਕਹਿੰਦਾ ਵੀ ਮੈਂ ਵਾਅਦੇ ਦਾ ਪੱਕਾ, ਕਹਿੰਦਾ ਚੱਲ ਤੇਰੇ ਵਿਆਹ ਕਰਾਵਾਂ ਮੇਰੀ ਕੁੜੀ ਨਾਲ। ਭਾਈ ਉਹਨੇ ਤਾਂ ਉਹਦੇ ਫੇਰੇ ਅੱਗੇ ਫੇਰੇ ਹੀ ਕਰਦੇ ਹੁੰਦੇ ਸਭ, ਰਾਜੇ ਨੇ ਆਪਦੀ ਕੁੜੀ ਦੇ ਫੇਰੇ ਕਰਤੇ ਰਾਜਕੁਮਾਰ ਨਾਲ। ਉਹਨੂੰ ਕਹਿੰਦਾ ਲੈ ਹੁਣ ਲੈ ਜਾ ਇਹਨੂੰ, ਤੇਰੀ ਹੈ। ਭਾਈ ਉੱਥੋਂ ਲੈ ਕੇ ਜਦੋਂ ਬਾਹਰ ਨਿਕਲਿਆ, ਲੂੰਬੜੀ ਬੜੀ ਖੁਸ਼ ਹੋਈ, ਕਹਿੰਦੀ ਕਿਉਂ ਮਿਲ ਗਈ ਨਾ ਰਾਜਕੁਮਾਰੀ? ਕਹਿੰਦੀ ਚੱਲ ਬੈਠੋ ਹੁਣ ਦੋਨੇ ਜਾਣੇ, ਤੁਹਾਨੂੰ ਕਹਿੰਦੀ ਉੱਥੇ ਲੈ ਕੇ ਜਾਵਾਂ ਜਿਹਨੇ ਤੇਤੋਂ ਮੰਗਾਈ ਹੈ ਇਹ ਰਾਜਕੁਮਾਰੀ ਰਾਜੇ ਨੇ। ਉੱਥੇ ਗਈ, ਦੋਨਾਂ ਨੂੰ ਬਿਠਾ ਕੇ ਉੱਥੇ ਲਾਹਿਆ ਜਾ ਕੇ, ਉਹਨੂੰ ਫੇਰ ਪੜ੍ਹਾਇਆ, ਕਹਿੰਦੀ ਹੁਣ ਗਲਤੀ ਨਾ ਕੋਈ ਕਰੀਂ। ਕਹਿੰਦੀ ਉਹ ਕਹਿੰਦਾ ਮੇਰੀ ਮੈਂ ਕੀ ਗਲਤੀ ਕਰੂੰ? ਕਹਿੰਦਾ ਰਾਜੇ ਨੇ ਮੈਥੋਂ ਮੈਨੂੰ ਸੋਨੇ ਦਾ ਘੋੜਾ ਦੇ ਦੂਗਾ, ਰਾਜਕੁਮਾਰੀ ਲੈ ਲੂ। ਉਹ ਕਹਿੰਦੀ ਆਹੀ ਤਾਂ ਪੰਗੇ ਲੈਨਾ ਤੂੰ। ਕਹਿੰਦੀ ਵਿਆਹ ਕੇ ਤਾਂ ਤੂੰ ਲਿਆਇਆ, ਤੇਰੇ ਨਾਲ ਫੇਰੇ ਹੋਏ ਨੇ, ਕਹਿੰਦੀ ਇਹ ਹੁਣ ਤੇਰੇ ਘਰ ਵਾਲੀ ਹੈ, ਤੂੰ ਇਹਦਾ ਜ਼ਿੰਮੇਵਾਰ ਹੈ। ਉਹ ਕਹਿੰਦਾ ਮੈਥੋਂ ਤਾਂ ਰਾਜੇ ਨੇ ਮੰਗੀ ਹੈ। ਕਹਿੰਦੀ ਤੂੰ ਮੇਰੀ ਗੱਲ ਸੁਣ, ਇਹਨੂੰ ਅੰਦਰ ਲਿਜਾ ਕੇ ਰਾਜੇ ਨੂੰ ਫੜਾ ਦੇ, ਸਮਾ ਦੇ। ਕਹਿੰਦੀ ਉਹਨੂੰ ਕਹੀਂ ਵੀ ਮੇਰਾ ਘੋੜਾ ਦੇ ਦਿਓ। ਕਹਿੰਦੀ ਉਹ ਤੈਨੂੰ ਘੋੜਾ ਦੇਊ, ਤੂੰ ਕਹਿੰਦੀ ਘੋੜੇ ਤੇ ਚੜ੍ਹ ਕੇ ਬੈਠ ਕੇ ਕਹਿੰਦੀ ਪਹਿਲਾਂ ਰਾਜੇ ਨੂੰ ਨਮਸਕਾਰ ਕਰੀਂ, ਫਿਰ ਉਹਦੇ ਘਰ ਵਾਲੀ ਨੂੰ ਰਾਣੀ ਨੂੰ ਕਰੀਂ, ਸਭ ਤੋਂ ਐਂਡ 'ਚ ਕਹਿੰਦੀ ਤੂੰ ਇਸ ਰਾਜਕੁਮਾਰੀ ਕੋਲੇ ਜਾਈਂ। ਵੀ ਠੀਕ ਹੈ ਰਾਜਕੁਮਾਰੀ, ਮੈਂ ਜਾਨਾ ਹੁਣ, ਤੂੰ ਰਹਿ। ਕਹਿੰਦਾ ਇਹ ਉਹਨੂੰ ਐਂ ਕਹਿ ਕੇ ਕਹਿੰਦੀ ਇਹਦੀ ਬਾਂਹ ਖਿੱਚ ਕੇ ਘੋੜੇ ਤੇ ਬਿਠਾ ਲਈ। ਕਹਿੰਦੀ ਘੋੜੇ ਨੇ ਤੈਨੂੰ ਵੀ ਜਿਹੜਾ ਸੋਨੇ ਦਾ ਘੋੜਾ, ਕਹਿੰਦੀ ਉਹ ਬਹੁਤ ਤੇਜ਼ ਭੱਜਦਾ, ਉਹਦੇ ਨਾਲ ਕੋਈ ਰਲ ਹੀ ਨਹੀਂ ਸਕਦਾ। ਬਸ ਕਹਿੰਦੀ ਤੇਰਾ ਕੰਮ ਬਣ ਜੂ, ਤੈਨੂੰ ਘੋੜਾ ਵੀ ਮਿਲ ਜੂ, ਰਾਜਕੁਮਾਰੀ ਵੀ। ਉਹ ਕਹਿੰਦਾ ਠੀਕ ਹੈ। ਜਦੋਂ ਭਾਈ ਉਹ ਗਿਆ, ਤਾਂ ਉਹਨੇ ਉਵੇਂ ਹੀ ਕਰਿਆ। ਰਾਜਕੁਮਾਰੀ ਨੂੰ ਦੇਖ ਕੇ ਰਾਜਾ ਬੜਾ ਖੁਸ਼ ਹੋਇਆ। ਉਹ ਕਹਿਣ ਲੱਗਿਆ, ਸਾਂਭੋ ਮੇਰਾ ਘੋੜਾ, ਮੈਨੂੰ ਦਿਓ। ਘੋੜੇ ਤੇ ਚੜ੍ਹ ਗਿਆ। ਕਹਿਣ ਲੱਗਿਆ, ਠੀਕ ਹੈ ਮਹਾਰਾਜ, ਮੈਂ ਤੁਹਾਨੂੰ ਚਰਨੀ ਸੀਸ ਨਵਾਉਣਾ। ਘੋੜੇ ਤੇ ਬੈਠਾ ਬੈਠਾ ਹੀ ਫਿਰ ਰਾਣੀ ਨੂੰ ਕਹਿੰਦਾ, ਮਹਾਰਾਣੀ ਜੀ, ਤੁਹਾਨੂੰ ਵੀ ਚਰਨੀ ਸੀਸ ਨਵਾਉਣਾ। ਅੰਤ 'ਚ ਜਾ ਕੇ ਰਾਜਕੁਮਾਰੀ ਨੂੰ ਪਤਾ ਹੀ ਸੀ ਸਾਰੀਆਂ ਗੱਲਾਂ ਦਾ ਵੀ ਮੇਰੀ ਬਾਂਹ ਫੜ ਕੇ ਕਿਉਂ ਉਹ ਵੀ ਨੇੜੇ ਜੇ ਹੋ ਗਈ। ਉਹਨੂੰ ਕਹਿੰਦਾ, ਠੀਕ ਹੈ ਰਾਜਕੁਮਾਰੀ, ਵੀ ਖੁਸ਼ ਰਹੀਂ ਤੂੰ ਇੱਥੇ। ਖਿੱਚ ਕੇ ਫਾਹ ਉਹਦੀ ਉੱਤੇ ਘੋੜੇ ਤੇ ਬਿਠਾ ਲਈ। ਮਾਰਿਆ ਮਾਰੀ ਅੱਡੀ, ਘੋੜਾ ਤਾਂ ਪਾਰ ਗਿਆ ਭਾਈ। ਉਹ ਘੋੜਾ ਕਹਿੰਦੇ ਬਹੁਤ ਤੇਜ਼ ਦੌੜਦਾ, ਸੋਨੇ ਦਾ ਹੁੰਦਾ ਜਿਹੜਾ ਇਹੋ ਜਿਹਾ ਨਾ, ਰਾਜਿਆਂ ਮਹਾਰਾਜਿਆਂ ਲਵੇ ਜਾਦੂ ਦੇ ਘੋੜੇ ਹੁੰਦੇ ਨੇ ਕਹਿੰਦੇ। ਉਹ ਗਈ ਤਾਂ ਲੂੰਬੜੀ ਕਹਿਣ ਲੱਗੀ, ਚੱਲ ਹੁਣ ਤੇਰੇ ਬਰਾਬਰ ਹੀ ਮੈਂ ਚੱਲੂ। ਭਾਈ ਉੱਥੇ ਆ ਗਏ ਜਿੱਥੇ ਸੋਨੇ ਦੀ ਚਿੜੀ ਸੀ, ਉਹਨੇ ਘੋੜਾ ਮੰਗਾਇਆ ਸੀ ਨਾ ਰਾਜੇ ਨੇ। ਤਾਂ ਉਹਦੇ ਕੋਲ ਆਇਆ ਜਦੋਂ, ਉਹਨੂੰ ਕਹਿਣ ਲੱਗਿਆ ਵੀ ਆਹ ਫੜ, ਘੋੜਾ ਲਿਆਇਆ ਮੈਂ, ਪਰ ਘੋੜਾ ਤੈਨੂੰ ਫੇਰ ਦੇਊਂ, ਪਹਿਲਾਂ ਮੈਨੂੰ ਮੇਰੀ ਚਿੜੀ ਫੜਾ। ਉਹਨੇ ਪਾ ਕੇ ਪਿੰਜਰੇ ਦੇ ਵਿੱਚ, ਨਾਲੇ ਸੋਨੇ ਦੇ ਪਿੰਜਰੇ 'ਚ ਪਾ ਕੇ ਦਿੱਤੀ। ਫਿਰ ਉਹਨੇ ਉਹਨੂੰ ਚਿੜੀ ਫੜਾਤੀ। ਉਹ ਕਹਿਣ ਲੱਗਿਆ, ਲਓ ਜੀ, ਮੈਂ ਉਤਰਦਾ। ਉਤਰਨਾ ਤਾਂ ਕੀ ਸੀ, ਉਹਨੇ ਅੱਡੀ ਮਾਰੀ, ਪਾਰ ਗਿਆ, ਵਗ ਗਿਆ ਜਦੋਂ ਤਾਂ ਉਹ ਕਹਿਣ ਲੱਗਿਆ ਰਾਜਾ ਵੀ ਇਹ ਤਾਂ ਧੋਖਾ ਕਰ ਗਿਆ। ਭਾਈ ਉਹ ਤਾਂ ਫੇਰ ਵਗ ਗਏ। ਜਿਉਂ ਭੱਜੇ ਉਹ ਗਾਹਾਂ, ਉਹ ਕਹਿਣ ਲੱਗੀ ਉਹਨੂੰ ਹੁਣ ਲੂੰਬੜੀ, ਕਹਿੰਦੀ ਹੁਣ ਗਲਤੀ ਨਾ ਖਾਈਂ। ਕਹਿੰਦੀ ਤੈਨੂੰ ਰਾਹ 'ਚ, ਕਹਿੰਦੀ ਪਹਿਲੀ ਗੱਲ ਤਾਂ ਖੂਹ ਹੈ ਕੋ ਆਊਗਾ, ਕਹਿੰਦੀ ਖੂਹ ਦੀ ਮੌਣ 'ਤੇ ਨਾ ਬੈਠੀਂ। ਉਹ ਕਹਿੰਦਾ, ਲੈ ਮੈਂ ਖੂਹ ਦੀ ਮੌਣ 'ਤੇ ਕਿੱਥੇ, ਕਿਹੜਾ ਖੂਹ ਆਊ, ਮੈਂ ਉੱਥੇ ਕੀ ਕਰਨਾ? ਕਹਿੰਦੀ ਬਸ ਤੈਨੂੰ ਦੱਸਤਾ, ਯਾਦ ਰੱਖੀਂ, ਖੂਹ ਦੀ ਮੌਣ 'ਤੇ ਨਾ ਬੈਠੀਂ। ਦੂਜਾ ਕਹਿੰਦੀ ਜੇ ਕੋਈ ਕਿਸੇ ਨੂੰ ਫਾਹੇ ਲਾ ਰਿਹਾ ਹੋਵੇ ਨਾ, ਉਹਨਾਂ ਦੀ ਮਦਦ ਨਾ ਕਰੀਂ, ਕਹਿੰਦੀ ਫਾਹੇ ਲੱਗਣ ਵਾਲਿਆਂ ਦੀ। ਉਹ ਕਹਿੰਦਾ ਠੀਕ ਹੈ। ਕਹਿੰਦੀ ਯਾਦ ਰੱਖੀਂ। ਕਹਿੰਦਾ ਠੀਕ ਹੈ। ਜਦੋਂ ਭਾਈ ਉੱਥੇ ਫੇਰ ਵਗ ਗਿਆ ਜਿੱਥੇ ਰਾਤ ਕੱਟੀ ਤੀ ਮਹਿਲਾਂ 'ਚ, ਜਿੱਥੇ ਉਹਦੇ ਭਾਈ ਨੇ, ਤਾਂ ਉੱਥੇ ਬਹੁਤ ਇਕੱਠ। ਜਦੋਂ ਉੱਥੋਂ ਦੀ ਲੰਘਣ ਲੱਗਿਆ, ਕਹਿੰਦਾ ਇੰਨਾ ਇਕੱਠ ਕਾਹਤੋਂ ਐ? ਪੁੱਛਿਆ। ਕਹਿੰਦੇ ਜੀ ਇੱਥੇ ਦੋ ਬੰਦਿਆਂ ਨੂੰ ਫਾਹੇ ਲਾ ਰਹੇ ਨੇ। ਜਦੋਂ ਉਹਨੇ ਗਾਹਾਂ ਜਾ ਕੇ ਦੇਖਿਆ ਤਾਂ ਉਸੇ ਦੇ ਭਾਈਆਂ ਨੂੰ ਫਾਹੇ ਲਾ ਰਹੇ। ਉਹ ਕਹਿੰਦਾ ਵੀ ਇਹਨਾਂ ਤੋਂ ਕੀ ਹੋ ਗਿਆ? ਉਹ ਕਹਿੰਦੇ ਜੀ ਇਹਨਾਂ ਨੂੰ ਤਾਂ ਬਹੁਤ ਦਿਨ ਹੋ ਗਏ, ਇੱਥੇ ਬੜਾ ਗੰਦ ਪਾਇਆ ਇਹਨਾਂ ਨੇ, ਆ ਮਹਿਲ 'ਚ ਰਹਿੰਦੇ ਨੇ ਆ ਕੇ, ਨਸ਼ੇ ਪੱਤੇ ਖਾਂਦੇ ਨੇ, ਸ਼ਰਾਬਾਂ ਪੀਂਦੇ ਨੇ, ਧੀਆਂ ਭੈਣਾਂ ਨੂੰ ਛੇੜਦੇ ਨੇ, ਵੀ ਇਹ ਤਾਂ ਬਹੁਤ ਬੰਦੇ ਖਰਾਬ ਨੇ। ਇਸ ਕਰਕੇ ਵੀ ਰਾਜੇ ਦਾ ਹੁਕਮ ਹੈ ਵੀ ਇਹਨਾਂ ਨੂੰ ਫਾਹੇ ਲਾ ਦਿਓ। ਉਹ ਕਹਿਣ ਲੱਗਿਆ, ਤੁਸੀਂ ਭਾਈਆਂ ਤੇ ਤਰਸ ਆ ਗਿਆ। ਕਹਿੰਦਾ ਇਹਨਾਂ ਨੂੰ ਫਾਹੇ ਨਾ ਲਾਓ, ਜੋ ਕੁਛ ਲੈਣਾ ਮੈਥੋਂ ਲੈ ਲਓ। ਭਾਈ ਉਹਨਾਂ ਨੂੰ ਦੇ ਤਾ ਸੋਨਾ ਚਾਂਦੀ ਜੋ ਉਹਨਾਂ ਨੇ ਮੰਗਿਆ, ਦੇ ਕੇ ਆਪਦੇ ਭਾਈਆਂ ਨੂੰ ਛੁਡਾ ਲਿਆਇਆ ਬੌਲਾ। ਫੇਰ ਗਾਹਾਂ ਲਿਆ ਕੇ ਲੂੰਬੜੀ ਕਹਿਣ ਲੱਗੀ ਵੀ ਇਹਨੇ ਤਾਂ ਫੇਰ ਪਾ ਲਿਆ ਉਹੀ ਪੰਗਾ। ਲੂੰਬੜੀ ਦੀ ਵੀ ਨਿਗਾਹ ਉੱਤੇ। ਤਾਂ ਉਹ ਭਾਈ ਗਾਹਾਂ ਇੱਕ ਖੂਹ ਆ ਗਿਆ। ਕਹਿਣ ਲੱਗਿਆ ਵੀ ਆਪਾਂ ਇੱਥੇ ਪਾਣੀ ਪੀ ਲਈਏ, ਨਾਲੇ ਦਮ ਲੈ ਲਈਏ। ਭਾਈ ਉਹ ਤਾਂ ਖੂਹ ਦੀ ਮੌਣ ਤੇ ਬਹਿ ਗਿਆ।
ਤਾਂ ਭਾਈਆਂ ਨੇ ਆਪਸ 'ਚ ਗੱਲ ਕਰੀ ਦੋਹਾਂ ਨੇ, ਕਿ ਉਹਨਾਂ ਦੀ ਵੀ ਭਾਈ ਨਾਲ ਲੱਗਦੀ ਤੀ, ਉਹਨਾਂ ਦਾ ਪਿਓ ਦੀ ਵੀ ਲੱਗਦੀ ਤੀ। ਪਹਿਲਾਂ ਤਾਂ ਉਹਨਾਂ ਨੂੰ ਪਤਾ ਤੀ ਵੀ ਸਾਡਾ ਪਿਓ ਇਹਨੂੰ ਪਿਆਰ ਤਾਂ ਘੱਟ ਹੀ ਕਰਦਾ। ਉਹਨਾਂ ਨੇ ਕਹਿੰਦੇ ਜੀ ਵੀ ਜੇ ਇਹਨੂੰ ਖੂਹ 'ਚ ਹੀ ਧੱਕਾ ਦੇ ਦਈਏ, ਨਾਲੇ ਤਾਂ ਸਿਉਨੇ ਦਾ ਘੋੜਾ ਹੈ, ਚਿੜੀ ਹੈ, ਰਾਜਕੁਮਾਰੀ, ਆਪਾਂ ਕਹਾਂਗੇ ਵੀ ਅਸੀਂ ਲੈ ਕੇ ਆਏ ਹਾਂ। ਭਾਈ ਦੋਹਾਂ ਨੇ ਮਤਾ ਜਿਹਾ ਬਣਾ ਕੇ ਉਹਨੂੰ ਧੱਕਾ ਦੇਤਾ ਖੂਹ 'ਚ। ਖੂਹ ਦਾ ਹੈਗਾ ਸੀ ਬਹੁਤ ਡੂੰਘਾ, ਪਰ ਉਹ 'ਚ ਪਾਣੀ ਸੀ ਥੋੜ੍ਹਾ ਹੀ। ਤਾਂ ਉਹ ਤਾਂ ਭਾਈ ਲੈ ਕੇ ਵਗ ਗਏ, ਜਾ ਕੇ ਕਹਿਣ ਲੱਗੇ ਵੀ ਮਹਾਰਾਜਾ ਅਸੀਂ ਲਿਆਏ। ਉਹ ਕਹਿੰਦਾ ਉਹ ਨਿਕੰਮਾ ਤਾਂ ਹਾਲੇ ਤਾਈਂ ਨਹੀਂ ਪਹੁੰਚਿਆ ਕਿ ਛੋਟਾ ਤਾਂ। ਤਾਂ ਹੁਣ ਨਾ ਤਾਂ ਘੋੜਾ ਕੁਛ ਖਾਵੇ ਨਾ ਪੀਵੇ, ਉਹ ਰੋ ਰਿਹਾ। ਚਿੜੀ ਹੈ, ਉਹ ਨਾਲੇ ਰੋ ਰਹੀ ਹੈ, ਨਾਲੇ ਆਲੇ ਦੁਆਲੇ ਝਾਕ ਰਹੀ ਹੈ। ਉਹ ਰਾਜਕੁਮਾਰੀ ਵੀ ਰੋ ਰਹੀ ਹੈ। ਸਾਰੇ ਕਹਿੰਦੇ ਨੇ ਵੀ ਕਿਉਂ ਰੋ ਰਹੇ ਨੇ ਫਿਰ? ਕਿਸੇ ਨੂੰ ਕੋਈ ਸਮਝ ਨਾ ਆਈ। ਤਾਂ ਇੱਧਰੋਂ ਭਾਈ ਜਦੋਂ ਉਹ ਖੂਹ ਦੇ ਵਿੱਚ ਸਿੱਟਤਾ ਮੁੰਡਾ, ਲੂੰਬੜੀ ਆ ਗਈ। ਲੂੰਬੜੀ ਆ ਕੇ ਕਹਿਣ ਲੱਗੀ ਉੱਪਰ, ਕਹਿੰਦੀ ਕਿਉਂ ਤੈਨੂੰ ਕਿਹਾ ਤੀ ਖੂਹ ਦੇ ਤੇ ਮਣ ਤੇ ਨਾ ਬੈਠੀ? ਕਹਿੰਦੀ ਬੜਾ ਕਹਿੰਦਾ ਤੀ ਉਦੋਂ ਤਾਂ ਮੈਨੂੰ ਕਿਹੜਾ ਖੂਹ ਆਊ ਰਾਹ 'ਚ, ਮੈਂ ਤਾਂ ਕੀ ਕਰਨਾ ਖੂਹ ਤੇ, ਫਸ ਗਿਆ। ਕਹਿਣ ਲੱਗਿਆ ਚੱਲ ਹੁਣ ਕੱਢ। ਉਹ ਕਹਿੰਦੀ ਮੈਂ ਪੂੰਛ ਸਿੱਟਦੀ ਆਂ ਆਪਦੀ। ਭਾਈ ਉਹਦੀ ਤਾਂ ਪੂੰਛ ਫੇਰ ਲੰਬੀ ਹੋ ਗਈ। ਕਹਿੰਦੀ ਇਹਨੂੰ ਖਿੱਚ ਲੈ। ਉਹਨੇ ਜਦੋਂ ਫੜ ਲਈ ਘੁੱਟ ਕੇ ਪੂੰਛ, ਉਹਨੇ ਤਾਂ ਬਾਹਰ ਕੱਢ ਲਿਆ ਮੁੰਡਾ। ਉੱਡ ਲਈ, ਉੱਡ ਕੇ ਭਾਈ ਉਹਨੂੰ ਮਹਿਲਾਂ ਤੱਕ ਲੈ ਗਈ। ਜਦੋਂ ਮਹਿਲਾਂ ਤੱਕ ਲੈ ਗਈ, ਉਹ ਕਹਿਣ ਲੱਗਿਆ ਮੁੰਡਾ ਉਹਨੂੰ, ਕਹਿੰਦਾ ਤੂੰ ਵੀ ਮੇਰੇ ਨਾਲ ਅੰਦਰ ਆ ਜਾ। ਉਹ ਕਹਿੰਦੀ ਨਾ, ਅੰਦਰ ਤਾਂ ਨਹੀਂ ਮੈਂ ਆਉਂਦੀ, ਵੀ ਤੈਨੂੰ ਇੱਕ ਗੱਲ ਕਹਿਨੀ ਆ ਮੈਂ, ਵੀ ਤੂੰ ਮੇਰਾ ਇੱਕ ਤੀਰ ਮਾਰ ਦੇ। ਉਹਨੂੰ ਹੁਣ ਆਏਂ ਵੀ ਇਹਨੇ ਤਾਂ ਮੇਰੀ ਮਦਦ ਕਰੀ ਐ, ਕਿਉਂ ਇਹਦੇ ਤੀਰ ਮਾਰਾਂ? ਉਹਨੇ ਬਹੁਤ ਹਾੜੇ ਕੱਢੇ ਵੀ ਇੱਕ ਤੀਰ ਮਾਰ ਦੇ, ਮੇਰੀ ਜਾਨ ਲੈ ਲੈ ਤੂੰ। ਭਾਈ ਉਹਨੇ ਲਈ ਨਾ, ਉਹਨੂੰ ਤਾਂ ਐਂ ਵੀ ਇਹ ਮਰ ਜੂਗੀ। ਤਾਂ ਉਹ ਕਹਿੰਦਾ ਜਾਨ ਕਿਉਂ ਲਵਾਂ, ਤੈਂ ਮੇਰਾ ਇੰਨਾ ਕੰਮ ਕਰਿਆ। ਉਦੋਂ ਬਾਅਦ ਭਾਈ ਉਹਨੇ ਕੀ ਕੀਤਾ ਮੁੰਡੇ ਨੇ, ਚਲੋ ਅੰਦਰ ਵਗ ਗਿਆ। ਗਿਆ ਹੋਇਆ ਤਾਂ ਉੱਧਰੋਂ ਤਾਂ ਕੁੜੀ ਜਿਹੜੀ ਰਾਜਕੁਮਾਰੀ ਰੋਂਦੀ ਤੀ, ਉਹ ਵੀ ਚੁੱਪ ਕਰਕੇ ਆਲਾ ਦੁਆਲਾ ਦੇਖਣ ਲੱਗ ਗਈ। ਚਿੜੀ ਵੀ ਚੁੱਪ ਕਰਕੇ ਆਲਾ ਦੁਆਲਾ ਦੇਖਣ ਲੱਗ ਗਈ। ਘੋੜਾ ਵੀ ਹਿਣਕਣ ਲੱਗ ਗਿਆ ਉਹਨੂੰ ਦੇਖ ਕੇ ਜਿਹੜਾ ਰੋਂਦਾ ਸੀ। ਉਹ ਸਮਝ ਗਏ ਵੀ ਆ ਗਿਆ। ਤਾਂ ਉਹ ਕੁੜੀ ਕਹਿਣ ਲੱਗੀ, ਉਹ ਕੁੜੀ ਨੇ ਜਿਉਂ ਆਲਾ ਦੁਆਲਾ ਦੇਖਿਆ, ਉਹਨੇ ਦੇਖ ਲਿਆ ਵੀ ਪਾਟੇ ਪੁਰਾਣੇ ਜਿਹੇ ਕੱਪੜਿਆਂ 'ਚ ਹੋਇਆ ਖੜ੍ਹਾ ਹੈ। ਤਾਂ ਤਾਂ ਜਦੋਂ ਖੜ੍ਹਾ ਕੁੜੀ ਨੇ ਦੇਖ ਲਿਆ, ਭੱਜ ਕੇ ਉਹਦੀ ਬਾਂਹ ਫੜ ਲਈ, ਆ ਕੇ ਰਾਜੇ ਦੇ ਕੋਲ ਲੈ ਗਈ। ਉਹਨੂੰ ਕਹਿੰਦੀ ਮਹਾਰਾਜ ਇਹ ਝੂਠ ਬੋਲਦੇ ਨੇ, ਇਹਨਾਂ ਨੇ ਕੁਛ ਨਹੀਂ ਕਰਿਆ, ਇਹਨਾਂ ਨੂੰ ਤਾਂ ਕਹਿੰਦੀ ਉਹਨੇ ਬਚਾਇਆ, ਕਹਿੰਦੀ ਇਹ ਤਾਂ ਉੱਥੇ ਆਹ ਕੁਛ ਕਰਦੇ ਤੇ ਗਲਤ ਕੰਮ, ਇਹਨਾਂ ਨੂੰ ਤਾਂ ਫਾਹਾ ਲਾ ਰਹੇ ਤੇ, ਕਹਿੰਦੀ ਆਹ ਲੈ ਕੇ ਆਇਆ, ਇਹਦੀ ਮੈਂ ਪਤਨੀ ਆ, ਇਹਦੇ ਨਾਲ ਮੇਰੇ ਫੇਰੇ ਹੋਏ ਨੇ। ਚਿੜੀ ਵੀ ਕਹਿੰਦੀ ਸਾਨੂੰ ਉਹਦੇ ਮੋਢੇ ਤੇ ਬਹਿ ਗਈ ਚਿੜੀ, ਘੋੜਾ ਵੀ ਉਹਦੇ ਕੋਲ ਵਗ ਗਿਆ, ਕਹਿੰਦਾ ਅਸੀਂ ਤਾਂ ਇਹਦੇ ਆ, ਵੀ ਇਹ ਝੂਠ ਬੋਲਦੇ ਨੇ। ਭਾਈ ਰਾਜੇ ਨੂੰ ਚੜ੍ਹਿਆ ਗੁੱਸਾ, ਉਹਨੇ ਤਾਂ ਉਹਨਾਂ ਨੂੰ ਕਹਿੰਦਾ ਵੀ ਮੇਰੇ ਇੱਥੇ ਖੜਨਾ ਨਹੀਂ ਦੋਨਾਂ ਨੇ, ਦੇਸ ਨਿਕਾਲਾ ਲੈ ਜਾਓ। ਉਹ ਤਾਂ ਚਲੋ ਕੱਢਤੇ। ਹੁਣ ਭਾਈ ਕਈ ਦਿਨਾਂ ਪਿੱਛੋਂ ਉਹ ਮੁੰਡਾ ਸੋਚਦਾ ਹੈ ਵੀ ਲੂੰਬੜੀ ਦਾ ਦੇਖਾਂ ਜਾ ਕੇ ਜੰਗਲ 'ਚ ਉਹਦਾ ਕੀ ਹਾਲ ਹੋਊਗਾ। ਉਹ ਗਿਆ, ਲੂੰਬੜੀ ਬੈਠੀ ਹੈ, ਮਿਲ ਗਈ। ਉਹਨੂੰ ਕਹਿਣ ਲੱਗੀ, ਕਿਉਂ, ਕਿਵੇਂ ਰਹਿਣਾ ਰਾਜਕੁਮਾਰ? ਉਹ ਕਹਿੰਦਾ, ਮੈਂ ਤਾਂ ਠੀਕ ਆ, ਵੀ ਤੂੰ? ਕਹਿੰਦੀ, ਤੈਨੂੰ ਕਿੰਨਾ ਕਿਹਾ ਤੀ ਮੇਰੇ ਮਾਰ ਦੇ ਤੀਰ। ਉਹ ਕਹਿਣ ਲੱਗਿਆ ਵੀ ਮੇਰਾ ਜੀ ਨਹੀਂ ਕਰਦਾ ਤੈਨੂੰ ਮਾਰਨ ਨੂੰ। ਕਹਿੰਦੀ, ਮੈਂ ਮਰਦੀ ਨਹੀਂ। ਫਿਰ ਉਹਨੇ ਦੱਸਤਾ। ਕਹਿੰਦੀ, ਤੂੰ ਇੱਕ ਵਾਰੀ ਤੀਰ ਤਾਂ ਮਾਰ, ਤੈਨੂੰ ਆਪੇ ਪਤਾ ਲੱਗੂ ਕੀ। ਕਹਿੰਦੀ ਕਹਿੰਦੀ ਮੈਂ ਤਾਂ ਜਿਉਂਦੀ ਹੋ ਜੂ, ਮੈਂ ਮਰਦੀ ਨਹੀਂ। ਉਹ ਕਹਿੰਦਾ, ਇਹੋ ਜਿਹਾ ਕੀ ਗੱਲ ਹੈ? ਕਹਿੰਦੀ, ਤੈਨੂੰ ਸਾਰਾ ਭੇਤ ਖੁੱਲ੍ਹ ਜੂ, ਮੇਰੇ ਤੀਰ ਮਾਰ ਦੇ। ਭਾਈ ਜਦ ਉਹਨੇ ਉਹਦੇ ਮਾਰਤਾ ਤੀਰ, ਉਹ ਤਾਂ ਇੱਕ ਬਹੁਤ ਸੋਹਣਾ ਰਾਜਕੁਮਾਰ ਬਣ ਗਿਆ। ਤਾਂ ਫੇਰ ਉਹਨੂੰ ਕਹਿਣ ਲੱਗਿਆ ਰਾਜੇ ਦੇ ਮੁੰਡੇ ਨੂੰ ਉਹ ਰਾਜਕੁਮਾਰ, ਕਹਿੰਦਾ, ਜਿਹੜੀ ਕੁੜੀ ਨੂੰ ਰਾਜਕੁਮਾਰੀ ਨਾਲ ਤੇਰਾ ਵਿਆਹ ਕਰਾਇਆ ਨਾ, ਮੈਂ ਲੂੰਬੜੀ ਨਹੀਂ ਤੀ, ਮੈਂ ਕਿਸੇ ਜਾਦੂਗਰ ਨੇ ਮੇਰੇ ਤੇ ਜਾਦੂ ਕਰਿਆ ਹੋਇਆ ਤੀ, ਮੈਂ ਉਹਦੇ ਵੱਸ 'ਚ ਸੀ। ਵੀ ਮੈਨੂੰ ਮੈਂ ਇਸ ਕੁੜੀ ਦਾ ਭਾਈ ਆ ਰਾਜਕੁਮਾਰੀ ਦਾ। ਕਹਿੰਦਾ, ਮੈਂ ਵੀ ਉਹ ਰਾਜੇ ਦਾ ਪੁੱਤ ਹਾਂ ਜਿੱਥੋਂ ਮੇਰੀ ਭੈਣ ਨੂੰ ਵਿਆਹ ਕੇ, ਕਹਿੰਦਾ ਮੈਂ ਵੀ ਕਹਿੰਦਾ ਦੇਖ ਲਿਆ ਤੀ ਵੀ ਤੂੰ ਬੰਦਾ ਬਹੁਤ ਸਹੀ ਹੈ, ਤੇਰੇ ਨਾਲ ਵਿਆਹ ਤਾਂ ਹੀ ਇਹਦਾ ਕਰਵਾਇਆ ਤੀ ਕਹਿੰਦਾ ਮੈਂ। ਤਾਂ ਉਹ ਫਿਰ ਕਹਿਣ ਲੱਗਿਆ ਵੀ ਹੁਣ ਉਹ ਕਹਿੰਦਾ, ਮੈਂ ਆਪਦੇ ਮਾਂ ਪਿਓ ਕੋਲ ਜਾਊਂਗਾ, ਕੁਛ ਦਿਨ ਉਹਨਾਂ ਕੋਲ ਰਿਹਾ। ਕਹਿੰਦਾ, ਮੈਂ ਤੈਨੂੰ ਤਾਂ ਹੀ ਉੱਦਾਂ ਕਹਿੰਦਾ ਤੀ ਮੇਰੇ ਤੀਰ ਮਾਰ ਦੇ, ਵੀ ਜਿੰਨਾ ਚਿਰ ਮੈਂ ਇਸ ਜੂਨੀ ਨੂੰ ਚੋਂ ਨਿਕਲਦਾ ਨਹੀਂ, ਮੈਂ ਦੁਬਾਰੇ ਰਾਜਕੁਮਾਰ ਦੀ ਜੂਨੀ 'ਚ ਨਹੀਂ ਆ ਸਕਦਾ। ਕਹਿੰਦਾ, ਮੈਨੂੰ ਫੜ ਕੈਦ ਕਰਿਆ ਹੋਇਆ ਤੀ ਜਾਦੂਗਰ ਨੇ। ਤਾਂ ਭਾਈ ਉਹ ਉੱਥੇ ਬਹੁਤ ਦਿਨ ਭੈਣ ਭਾਈ ਐ ਮਿਲੇ ਉੱਡ ਕੇ। ਰਾਜਕੁਮਾਰੀ ਕਹਿੰਦੀ, ਹਾਂ ਇਹ ਮੇਰਾ ਭਾਈ ਹੈ। ਕਹਿੰਦੀ ਵੀ ਇਹਦੇ ਤੇ ਕਹਿੰਦੀ ਜਾਦੂ ਚੱਲ ਗਿਆ ਤੀ, ਜੇ ਕੋਈ ਜਾਦੂਗਰ ਨੇ ਫੜ ਲਿਆ ਤੀ ਇਹ। ਤਾਂ ਹੁਣ ਭਾਈ ਉਹ ਰਸਦੇ ਨੇ ਬਸਦੇ ਨੇ। ਪਿਓ ਵੀ ਖੁਸ਼ ਹੋ ਗਿਆ ਛੋਟੇ ਮੁੰਡੇ ਤੇ ਜਿਹਨੇ ਲਿਆਤੀ ਸੇਬ ਤੋੜਦੀ ਸੀ। ਧੰਨਵਾਦ ਜੀ।